ਜਿੱਥੋਂ ਤੱਕ ਆਪ ਤੇ ਪੱਧਰ ਦੀ ਗੱਲ ਹੈ, ਉਹ ਤਾਂ ਮੈਂ ਸਾਰਾ ਕੁਛ ਵੇਚ ਕੇ ਵੀ ਕਰੋੜ ਡੇਢ ਕਰੋੜ ਰੁਪਈਆ ਇਕੱਠਾ ਨਹੀਂ ਕਰ ਸਕਦਾ। ਕਿ ਡਾਕਟਰ ਕਹਿੰਦੇ ਆ ਕਿ ਜੋ ਇਹਦੀ ਲਾਈਫ ਆ ਉਹ ਸੋਲਾਂ ਤੋਂ ਅਠਾਰਾਂ ਸਾਲ ਹੈ।
ਹੂੰ
ਦਵਾਈ ਹੋਰ ਕੋਈ ਨਹੀਂ ਹੈ ਕਿਤੇ, ਇਲਾਜ ਕੋਈ ਨਹੀਂ ਇੰਡੀਆ ਦੇ ਵਿੱਚ ਜੀ ਇਹਦਾ।
ਜਦੋਂ ਵੀ ਇਹਦਾ ਜਨਮ ਦਿਨ ਆਉਂਦਾ, ਅਸੀਂ ਸੋਚਦੇ ਆਂਗੇ ਵੀ ਮਤਲਬ ਇਹਦੀ ਉਮਰ ਘੱਟ ਰਹੀ ਹੈ। ਨਹੀਂ ਮਾਂ ਪਿਓ ਨੂੰ ਇੰਨੀ ਖੁਸ਼ੀ ਹੁੰਦੀ ਹੈ ਵੀ ਆਪਣੇ ਬੱਚੇ ਨੇ ਵੀ ਵੱਡਾ ਹੋਵੇ, ਵਿਆਹਾਂਗੇ ਅਸੀਂ, ਐਂ ਕਰਾਂਗੇ।
ਹੂੰ
ਅਤੇ ਅਸੀਂ ਸੋਚਦੇ ਹਾਂ ਵੀ ਇਹਦਾ ਇੱਕ ਸਾਲ ਘੱਟ ਗਿਆ, ਹੋਰ ਘੱਟ ਗਿਆ।
ਲਿਖਿਆ ਕਿ ਸਾਨੂੰ ਪੂਰਾ ਅਠਾਸੀ ਦਿਨ dubai ਦੇ ਵਿੱਚ ਰਹਿਣਾ ਪਊਗਾ ਜੀ, ਅਤੇ dubai ਦੇ ਵਿੱਚ ਹੀ ਇਹਨਾਂ ਦਾ ਇਲਾਜ ਚੱਲਣਾ ਜੀ।
ਜੀ।
ਉਹਦੀ ਟੋਟਲ ਜੋ ਕੋਸਟ ਆ, ਜੇ ਆਪਾਂ ਡਾਲਰਾਂ 'ਚ ਕਰੀਏ ਤਾਂ ਉਨੱਤੀ ਸੌ ਮਿਲੀਅਨ ਹੈ ਜੀ। ਜੇ ਦਿਨਾਰਾਂ ਦੇ ਵਿੱਚ ਗੱਲ ਕਰੀਏ ਤਾਂ ਇੱਕ ਕਰੋੜ ਚਾਰ ਲੱਖ ਤਿੰਨ ਹਜ਼ਾਰ ਦਿਨਾਰ ਬਣਦੇ ਆ, ਅਤੇ ਜੇ ਆਪਾਂ ਆਪਣੀ ਭਾਰਤੀ ਕਰੰਸੀ ਦੀ ਗੱਲ ਕਰਦੇ ਹਾਂ ਤਾਂ ਉਹ ਟੋਟਲ ਪੱਚੀ ਕਰੋੜ ਦੇ ਲਗਭਗ ਅਮਾਊਂਟ ਬਣਦੀ ਹੈ ਜੀ। ਚੜ੍ਹਨ ਵੇਲੇ ਮੈਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ, ਕਹਿੰਦਾ ਵੀ ਮੈਂ ਚੜ੍ਹਦਾ ਨਹੀਂ, ਮਤਲਬ ਵੀ ਆਪਣੇ ਘਰੇ ਆਮ ਪੌੜੀਆਂ ਬਣੀਆਂ ਹੁੰਦੀਆਂ ਅੰਦਰ ਜਾਣ ਵਾਸਤੇ ਵੀ, ਤਾਂ ਅਸੀਂ ਇਹਨੂੰ ਚੱਕ ਕੇ ਗੋਦੀ ਚੱਕ ਕੇ ਅੰਦਰ ਲੈ ਕੇ ਜਾਂਦੇ ਸੀ। ਤਾਂ ਅਸੀਂ ਇਹਨੂੰ ਕਹਿੰਦੇ ਸੀ ਵੀ ਪਤਾ ਨਹੀਂ ਕਿਉਂ ਕਮਜ਼ੋਰ ਹੋ ਗਿਆ ਸੀ। ਡਾਕਟਰਾਂ ਤੱਕ ਪਹੁੰਚ ਕਰਦੇ ਰਹੇ, ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੈ। ਵਿਟਾਮਿਨ ਡੀ ਦੀਆਂ ਦਵਾਈਆਂ ਦਿੰਦੇ ਰਹੇ, ਮਤਲਬ ਕੈਪਸੂਲ ਦਿੰਦੇ ਰਹੇ। ਫਿਰ ਜਦੋਂ ਅਸੀਂ ਪੀ ਜੀ ਆਈ ਪਹੁੰਚ ਕੀਤੀ ਤਾਂ ਉਹਨਾਂ ਨੇ ਸਾਨੂੰ ਇੱਕ ਟੈਸਟ ਲਿਖਿਆ। ਜਦੋਂ ਅਸੀਂ ਉਹ ਟੈਸਟ ਕਰਾਇਆ ਤਾਂ ਉਹਦੇ ਵਿੱਚ ਇਹ ਡਾਇਗਨੋਜ ਹੋਇਆ ਕਿ ਬੱਚੇ ਦੇ ਜੋ ਜੀਨ ਨੇ ਉਹ ਪੰਤਾਲੀ ਤੋਂ ਲੈ ਕੇ ਪੰਜਾਹ ਤੱਕ ਜੋ ਜੀਨ ਨੇ ਉਹ ਮਿਸ ਨੇ, ਉਹਨਾਂ ਕਰਕੇ ਇਹ ਸਾਰੀ ਪ੍ਰੋਬਲਮ ਆ ਰਹੀ ਹੈ।
ਇਲਾਜ ਕਦੋਂ ਤੱਕ ਹੈ? ਆਪਣੇ ਕੋਲੇ ਸਮਾਂ ਮਿੱਥਿਆ ਹੋਇਆ, ਕਿੰਨੇ ਸਮੇਂ ਤੱਕ ਆਪਾਂ ਨੂੰ ਪੱਚੀ ਕਰੋੜ ਰੁਪਏ ਚਾਹੀਦਾ?
ਹਾਂਜੀ, ਚਾਰ ਚਾਰ ਮਹੀਨਿਆਂ ਦੇ ਵਿੱਚ ਹੀ, ਕਿਉਂਕਿ ਤਿੰਨ ਅਠਾਸੀ ਦਿਨ ਤਾਂ ਆਪਾਂ ਨੂੰ ਉਹਦੇ ਇਲਾਜ 'ਤੇ ਵੀ ਲੱਗਣੇ ਆ, ਤਿੰਨ ਚਾਰ ਮਹੀਨੇ ਹੀ ਆ ਆਪਣੇ ਕੋਲੇ ਜੇ ਆਪਾਂ ਸਿੱਧਾ ਆਪਾਂ ਸੋਚੀਏ ਜੀ।
ਹੂੰ ਤੁਹਾਡੇ ਅੱਗੇ ਤਰਲੇ ਕਰਦੇ ਆ, ਮਿੰਨਤਾਂ ਕਰਦੇ ਆ, ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਇਸ ਬੱਚੇ ਦੀ ਜ਼ਿੰਦਗੀ ਅਸੀਂ ਇੱਕ ਨਹੀਂ ਵਾਰ-ਵਾਰ ਵੀਡੀਓ ਪਾਵਾਂਗੇ, ਜਦੋਂ ਤੱਕ ਅਗਮ ਦੇ ਲਈ, ਅਗਮ ਦੀ ਜ਼ਿੰਦਗੀ ਦੇ ਲਈ ਜਿਹੜਾ ਟਾਰਗੇਟ ਹੈ ਪੱਚੀ ਕਰੋੜ ਰੁਪਏ ਦਾ ਪੂਰਾ ਨਹੀਂ ਹੋ ਜਾਂਦਾ। ਅਸੀਂ ਵਾਰ-ਵਾਰ ਆਵਾਂਗੇ ਇਹਨਾਂ ਕੋਲ, ਅਸੀਂ ਵਾਰ-ਵਾਰ ਤੁਹਾਨੂੰ ਬੇਨਤੀ ਕਰਾਂਗੇ, ਕਿਉਂਕਿ ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਓ, ਸਤਿ ਸ਼੍ਰੀ ਅਕਾਲ। ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ budhlada ਦੀ ਬੁੱਕਲ 'ਚ ਪੈਂਦਾ ਪਿੰਡ Biroke Khurd ਪਹੁੰਚੇ ਹਾਂ। sirlekh ਦੇ ਜ਼ਰੀਏ ਬਹੁਤ ਸਾਰੀਆਂ ਦਰਦ ਭਰੀ ਦਾਸਤਾਨ, ਬਹੁਤ ਸਾਰੀਆਂ ਦੁਖਿਆਰੀਆਂ ਕਹਾਣੀਆਂ ਤੁਹਾਡੇ ਸਨਮੁਖ ਕੀਤੀਆਂ, ਤੁਸੀਂ ਉਹਨਾਂ ਦੀ ਬਾਂਹ ਫੜੀ ਹੈ। ਅੱਜ ਇੱਕ ਬੱਚੇ ਬਾਰੇ ਪਤਾ ਲੱਗਿਆ ਕਿ ਇੱਕ ਬੱਚਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਕਈ ਵਾਰੀ ਸੋਸ਼ਲ ਮੀਡੀਆ ਤੇ ਹੈਰਾਨਗੀ ਹੁੰਦੀ ਸੀ ਸੁਣ ਕੇ ਵੀ ਇੰਨਾ ਮਹਿੰਗਾ ਟੀਕਾ। ਹਾਂ, agampreet ਦੀ ਜ਼ਿੰਦਗੀ ਬਚਾਉਣ ਦੇ ਲਈ ਜਿਹੜਾ ਤੁਸੀਂ ਇਹ ਬੱਚਾ ਦੇਖ ਰਹੇ ਹੋ, ਇਹ agampreet ਸਿੰਘ ਹੈ। ਅੱਠ ਸਾਲ ਦੀ ਉਮਰ ਹੈ। ਪੱਚੀ ਕਰੋੜ ਰੁਪਏ ਦਾ ਟੀਕਾ ਇਸ agampreet ਦੀ ਜ਼ਿੰਦਗੀ ਬਚਾਉਣ ਲਈ ਲੱਗਣਾ ਹੈ। ਤੇ ਜਿਹੜੇ ਆਮ ਪਰਿਵਾਰ ਹੁੰਦੇ ਆ ਦੋ ਚਾਰ ਕਿੱਲਿਆਂ ਵਾਲੇ, ਸੁਭਾਵਿਕ ਜਿਹੀ ਗੱਲ ਹੈ, ਜਿਹਦੇ ਕੋਲ ਜ਼ਮੀਨ ਨਹੀਂ ਹੁੰਦੀ, ਆਮ ਪਿੰਡਾਂ 'ਚ ਰਹਿਣ ਵਾਲੇ ਪਰਿਵਾਰਾਂ ਨੂੰ ਇੰਨੀ ਰਕਮ ਇਕੱਠੀ ਕਰਨਾ ਬਹੁਤ ਔਖਾ ਹੈ। ਬਿਮਾਰੀ ਕੀ ਹੈ, ਬਹੁਤ ਕੁਝ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਆ। ਮੇਰੇ ਨਾਲ agampreet ਸਿੰਘ ਹੈ, agampreet ਦੇ ਪਿਤਾ ਜਗਤਾਰ ਸਿੰਘ, agampreet ਦੀ ਮੰਮੀ ਕਮਲਦੀਪ ਕੌਰ। ਬਈ ਜਗਤਾਰ, ਬਿਮਾਰੀ ਕੀ ਹੈ ਇਹ, ਤੁਹਾਨੂੰ ਕਦੋਂ ਪਤਾ ਚੱਲਦਾ ਗਾ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਧੰਨਵਾਦ sirlekh ਮੀਡੀਆ ਦਾ, ਜਿਨ੍ਹਾਂ ਨੇ ਸਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਕੀਤੀ ਅਤੇ ਸਾਡੇ ਦੁੱਖ ਨੂੰ ਸਮਝਿਆ। ਜਿੱਥੋਂ ਤੱਕ ਬਿਮਾਰੀ ਦੀ ਗੱਲ ਹੈ, ਬਿਮਾਰੀ ਹੈ duchenne muscular dystrophy, ਜਿਸ ਨੂੰ ਜੇ ਆਪਾਂ ਪੰਜਾਬੀ ਦੇ ਵਿੱਚ ਸਮਝੀਏ ਤਾਂ ਇਹ ਮਾਸਪੇਸ਼ੀਆਂ ਦੀ ਕਮਜ਼ੋਰੀ ਕਾਰਨ ਹੁੰਦਾ। ਜਿੱਦਾਂ ਜਿੱਦਾਂ ਬੱਚੇ ਦੀ ਉਮਰ ਵੱਧਦੀ ਜਾਂਦੀ ਹੈ, ਇਹਨੂੰ ਮਾ ਜਿਹੜਾ ਮਾਸਪੇਸ਼ੀਆਂ ਨੇ ਅਤੇ ਜਿੰਨੇ ਜੋੜ ਆ ਉਹ ਮਤਲਬ ਵੀਕ ਹੁੰਦੇ ਜਾਂਦੇ ਆ, ਅਤੇ ਉਹਨਾਂ ਨੂੰ ਸਟੇਬਲ ਕਰਨ ਦੇ ਵਾਸਤੇ ਬੱਚੇ ਨੂੰ ਦਿਨੋਂ ਦਿਨ ਸਟੀਰੋਇਡ ਦਿੱਤੀ ਜਾਂਦੀ ਹੈ। ਅਤੇ ਜਦੋਂ ਵੀ ਅਸੀਂ ਪੀ ਜੀ ਆਈ ਜਾਂਦੇ ਹਾਂ ਤਾਂ ਸਟੀਰੋਇਡ ਦੀ ਜਿਹੜੀ ਡੋਜ਼ ਆ ਉਹ ਵਧਾ ਦਿੱਤੀ ਜਾਂਦੀ ਹੈ, ਜਿਸਦਾ ਅੱਗੇ ਬੱਚੇ ਦੇ ਦਿਲ ਅਤੇ ਫੇਫੜੇ ਖਤਮ ਹੋ ਜਾਣਗੇ। ਇਸ ਕਰਕੇ ਬੱਚੇ ਦੀ ਜੋ ਲਾਈਫ ਆ, ਜੋ ਸਾਨੂੰ ਡਾਕਟਰ ਦੱਸਦੇ ਅੱਜ ਦੀ ਘੜੀ, ਸੋ ਜੇ ਇਲਾਜ ਨਾ ਹੋਇਆ ਤਾਂ ਸੋਲਾਂ ਤੋਂ ਅਠਾਰਾਂ ਸਾਲ ਦੀ ਉਮਰ ਉਹ ਨਿਰਧਾਰਤ ਕਰਦੇ ਜੀ ਬੱਚੇ ਦੀ।
ਇਹਦਾ ਪਤਾ ਲੱਗਿਆ ਇਸ ਗੱਲ ਦਾ ਵੀ ਬਿਮਾਰੀ ਕਾਹਤੋਂ ਹੁੰਦੀ ਹੈ, ਕੀ ਕਾਰਨ ਹੋਏ ਇਹਦੇ ਪਿੱਛੇ, ਕਾਰਨ ਪਤਾ ਲੱਗੇ ਕੋਈ ਚੀਜ਼ ਦਾ?
ਬਿਮਾਰੀ ਤਾਂ ਸਾਨੂੰ ਚਾਰ ਸਾਲ ਪਹਿਲਾਂ ਪਤਾ ਲੱਗ ਗਈ ਸੀ, ਜਦੋਂ ਅਸੀਂ ਇਹਨਾਂ ਦਾ ਟੈਸਟ ਕਰਾਇਆ ਸੀ। ਪਹਿਲਾਂ ਅਸੀਂ ਸਹੀ ਵੀ ਬੱਚਾ ਵੈਸੇ ਹੀ ਕਮਜ਼ੋਰ ਹੈ, ਵਿਟਾਮਿਨ ਡੀ ਦੀਆਂ ਦਵਾਈਆਂ ਦਿੰਦੇ ਰਹੇ, ਮਤਲਬ ਕੈਪਸੂਲ ਦਿੰਦੇ ਰਹੇ। ਫਿਰ ਜਦੋਂ ਅਸੀਂ ਪੀ ਜੀ ਆਈ ਪਹੁੰਚ ਕੀਤੀ ਤਾਂ ਉਹਨਾਂ ਨੇ ਸਾਨੂੰ ਇੱਕ ਟੈਸਟ ਲਿਖਿਆ। ਜਦੋਂ ਅਸੀਂ ਉਹ ਟੈਸਟ ਕਰਾਇਆ ਤਾਂ ਉਹਦੇ ਵਿੱਚ ਇਹ ਡਾਇਗਨੋਜ ਹੋਇਆ ਕਿ ਬੱਚੇ ਦੇ ਜੋ ਜੀਨ ਨੇ ਉਹ ਪੰਤਾਲੀ ਤੋਂ ਲੈ ਕੇ ਪੰਜਾਹ ਤੱਕ ਜੋ ਜੀਨ ਨੇ ਉਹ ਮਿਸ ਨੇ, ਉਹਨਾਂ ਕਰਕੇ ਇਹ ਸਾਰੀ ਪ੍ਰੋਬਲਮ ਆ ਰਹੀ ਹੈ। ਅਤੇ ਉਹ ਜੀਨ ਆਪਸ 'ਚ ਇੱਕ ਚੇਨ ਜੋ ਆਪਣੇ ਸਰੀਰ ਦੀ ਹੁੰਦੀ ਹੈ ਉਹ ਨਹੀਂ ਬਣ ਰਹੀ, ਉਹਦੇ ਵਿੱਚੋਂ ਇੱਕ ਜੀਨ ਡਿਲੀਟ ਕਰਨਾ ਪਊਗਾ, ਫਿਰ ਇਹ ਬੱਚੇ ਦੀ ਚੇਨ ਸਹੀ ਹੋਊਗੀ ਅਤੇ ਫਿਰ ਬੱਚੇ ਦਾ ਇਲਾਜ ਸਫਲ ਹੋ ਸਕਦਾ।
ਪੱਚੀ ਕਰੋੜ ਅਮਾਉਂਟ ਵੱਡੀ ਹੈ। ਇਸ ਤੋਂ ਪਹਿਲਾਂ ਕਿੰਨਾ ਕੁ ਰੁਪਇਆ ਇਕੱਠਾ ਹੋਇਆ ਜਾਂ ਤੁਸੀਂ ਆਪਣੇ ਪੱਧਰ 'ਤੇ ਕੀ ਕਰ ਸਕਦੇ ਹੋ ਜਾਂ ਲੋਕਾਂ ਤੋਂ ਕੀ ਉਮੀਦ ਕਰਦੇ ਹੋ?
ਜਿੱਥੋਂ ਤੱਕ ਆਪਦੇ ਪੱਧਰ ਦੀ ਗੱਲ ਹੈ, ਉਹ ਤਾਂ ਮੈਂ ਸਾਰਾ ਕੁਛ ਵੇਚ ਕੇ ਵੀ ਕਰੋੜ ਡੇਢ ਕਰੋੜ ਰੁਪਈਆ ਇਕੱਠਾ ਨਹੀਂ ਕਰ ਸਕਦਾ।
ਬਹੁਤ ਔਖਾ ਹੁੰਦਾ ਹੈ ਸਭ ਕੁਝ ਦੱਸਣਾ। ਤੁਹਾਡੇ ਅੱਗੇ ਤਰਲੇ ਕਰਦੇ ਹਾਂ, ਮਿੰਨਤਾਂ ਕਰਦੇ ਹਾਂ। ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਇਸ ਬੱਚੇ ਦੀ ਜ਼ਿੰਦਗੀ ਅਸੀਂ ਇੱਕ ਨਹੀਂ ਵਾਰ-ਵਾਰ ਵੀਡੀਓ ਪਾਵਾਂਗੇ, ਜਦੋਂ ਤੱਕ ਅਗਮ ਦੇ ਲਈ, ਅਗਮ ਦੀ ਜ਼ਿੰਦਗੀ ਦੇ ਲਈ ਜਿਹੜਾ ਟਾਰਗੇਟ ਹੈ ਪੱਚੀ ਕਰੋੜ ਰੁਪਏ ਦਾ ਪੂਰਾ ਨਹੀਂ ਹੋ ਜਾਂਦਾ। ਅਸੀਂ ਵਾਰ-ਵਾਰ ਆਵਾਂਗੇ ਇਹਨਾਂ ਕੋਲ, ਅਸੀਂ ਵਾਰ-ਵਾਰ ਤੁਹਾਨੂੰ ਬੇਨਤੀ ਕਰਾਂਗੇ, ਕਿਉਂਕਿ ਸਾਡੇ ਇਲਾਕੇ ਦਾ ਪਿੰਡ ਹੈ। ਸਾਨੂੰ ਜਿਉਂ ਹੀ ਪਤਾ ਲੱਗਿਆ, ਹਰ ਵਾਰ ਆਪਣੇ ਬੱਚਿਆਂ ਬਾਰੇ ਸੋਚੀ ਜਾਂਦੇ ਰਹਿੰਦੇ ਹਾਂ ਵੀ ਇੱਕ ਬੱਚੇ ਦੀ ਜ਼ਿੰਦਗੀ ਕਿੰਨੀ ਮਾਂ ਪਿਓ ਲਈ ਮਹੱਤਵਪੂਰਨ ਹੁੰਦੀ ਹੈ, ਇਹ ਅਗਮ ਨੂੰ ਮਿਲ ਕੇ ਪਤਾ ਚੱਲਦਾ ਹੈ। ਜਿਹੜੀ ਦਵਾਈ ਦੀ ਗੱਲ ਚੱਲ ਰਹੀ ਹੈ ਹੁਣ, ਜਿਹੜਾ ਪੱਚੀ ਕਰੋੜ ਦਾ ਟੀਕੇ ਦੀ ਗੱਲ ਚੱਲਦੀ ਹੈ, ਕਿ ਬਾਕੀ ਸੰਭਵ ਹੈ ਚੀਜ਼ ਵੀ ਜੇ ਉਹ ਗੱਲ ਜੇ ਟੀਕਾ ਲੱਗ ਜਾਂਦਾ ਅਗਮ ਨੂੰ ਤਾਂ ਠੀਕ ਹੋ ਜਾਊਗਾ?
ਜਿੱਥੋਂ ਤੱਕ ਦਵਾਈ ਦੀ ਗੱਲ ਆ, ਉਹ ਤਾਂ ਅਸੀਂ ਪਹਿਲਾਂ ਅਮਰੀਕਾ ਦੇ ਵਿੱਚ ਉਪਲਬਧ ਸੀ ਜੀ, ਪਰ ਉਹ ਕਹਿੰਦੇ ਸੀ ਵੀ ਅੰਡਰ ਪ੍ਰੋਸੈਸ ਹੈ, ਅਸੀਂ ਉਹ ਇਹਦਾ ਇੱਕ ਮਤਲਬ ਪ੍ਰੋਸੈਸ ਚਲਾ ਰਹੇ ਹਾਂ। ਪਰ ਅਮਰੀਕਾ ਦੇ ਵਿੱਚ ਪਿਛਲੇ ਮਹੀਨੇ ਡਿਕਲੇਅਰ ਹੋ ਗਿਆ ਸੀਗਾ ਵੀ ਇਹ ਜੋ ਜੀਨ ਥੈਰੇਪੀ ਹੈ ਉਹ ਕਾਮਯਾਬ ਹੋ ਗਈ ਹੈ ਅਤੇ ਉਹਦੇ ਨਾਲ ਉਹ ਜੀਨ ਨੂੰ, ਕਿਸੇ ਵੀ ਜੀਨ ਨੂੰ ਡਿਲੀਟ ਕੀਤਾ ਜਾ ਸਕਦਾ। ਤਾਂ ਜਿੱਥੋਂ ਤੱਕ ਆਪਾਂ agampreet ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦਾ ਫਿਫਟੀ ਵਨ ਨੰਬਰ, ਜੋ ਇਕਵੰਜਾ ਨੰਬਰ ਜੀਨ ਹੈ, ਉਹ ਡਿਲੀਟ ਹੋ ਸਕਦਾ, ਜਿਸ ਨਾਲ ਇਹਦੀ ਜਾਨ ਬਚ ਸਕਦੀ ਹੈ ਉਹ ਡਿਲੀਟ ਕਰਕੇ।
ਜਦੋਂ ਚਾਰ ਸਾਲ ਪਹਿਲਾਂ ਪਤਾ ਚੱਲਿਆ ਸੀ, ਉਦੋਂ ਅਗਮ ਕਿਹੋ ਜਿਹਾ ਸੀ? ਇਹਨਾਂ ਚਾਰ ਸਾਲਾਂ ਦੇ ਵਿੱਚ ਕੀ ਬਦਲਾਅ ਦੇਖ ਰਹੇ ਹੋ? ਕੀ ਘਟਿਆ, ਕੀ ਵਧਿਆ, ਕੀ ਗਲ ਕੀ ਸਹੀ ਹੋ ਰਿਹਾ, ਕੀ ਗਲਤ ਹੋ ਰਿਹਾ?
ਚਾਰ ਸਾਲਾਂ ਤੱਕ ਤਾਂ ਜੀ ਬਿਲਕੁਲ ਤੰਦਰੁਸਤ ਸੀਗਾ ਇਹ। ਚਾਰ ਸਾਲਾਂ ਤੋਂ ਬਾਅਦ ਹੀ ਇਹਨਾਂ ਨੂੰ ਪ੍ਰੋਬਲਮ ਆਉਣ ਲੱਗੀ, ਜਿਵੇਂ ਬਹਿ ਕੇ ਖੜ੍ਹਾ ਨਹੀਂ ਹੋ ਸਕਦਾ ਸੀਗਾ ਜੀ। ਕਈ ਵਾਰ ਪੌੜੀਆਂ ਚੜ੍ਹਦਾ ਸੀ ਤਾਂ ਪੌੜੀਆਂ ਚੜ੍ਹਨ ਵੇਲੇ ਮੈਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਸੀ, ਕਹਿੰਦਾ ਜੀ ਮੈਂ ਚੜ੍ਹਦਾ ਨਹੀਂ, ਮਤਲਬ ਵੀ ਆਪਣੇ ਘਰੇ ਆਮ ਪੌੜੀਆਂ ਬਣੀਆਂ ਹੁੰਦੀਆਂ ਅੰਦਰ ਜਾਣ ਵਾਸਤੇ ਵੀ, ਤਾਂ ਅਸੀਂ ਇਹਨੂੰ ਚੱਕ ਕੇ, ਗੋਦੀ ਚੱਕ ਕੇ ਅੰਦਰ ਲੈ ਕੇ ਜਾਂਦੇ ਸੀ। ਤਾਂ ਅਸੀਂ ਇਹਨੂੰ ਕਹਿੰਦੇ ਸੀ ਵੀ ਪਤਾ ਨਹੀਂ ਕਿਉਂ ਕਮਜ਼ੋਰ ਹੋ ਗਿਆ ਸੀ। ਡਾਕਟਰਾਂ ਤੱਕ ਪਹੁੰਚ ਕਰਦੇ ਰਹੇ, ਪਰ ਸਾਨੂੰ ਪਤਾ ਨਹੀਂ ਸੀ ਵੀ ਇਹ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੈ।
ਅਗਮ ਨਾਲ ਗੱਲਾਂ ਕਰਦੇ ਹੋ, ਇੱਕ ਮਾਂ ਪਹਿਲੇ ਚਾਰ ਸਾਲਾਂ ਦਾ ਸਫ਼ਰ ਕਿਹੋ ਜਿਹਾ ਸੀ, ਜਿਹੜਾ ਹੁਣ ਚਾਰ ਸਾਲਾਂ ਦਾ ਹੰਢਾ ਰਹੇ ਹੋ ਉਹ ਕਿਹੋ ਜਿਹਾ ਸੀਗਾ? ਚਾਰ ਸਾਲ ਪਹਿਲਾਂ ਅਗਮ ਦੀਆਂ ਜਿਹੜੀਆਂ ਗੱਲਾਂ ਸੀਗੀਆਂ, ਅਮਨ ਦਾ ਸਰੀਰ, ਅਗਮ ਦਾ ਸਰੀਰ ਸੀ ਜਿਹੜਾ, ਉਹ ਕਿਵੇਂ ਦਾ ਸੀ? ਜਿਹੜਾ ਹੁਣ ਚਾਰ ਸਾਲਾਂ 'ਚ ਤੁਸੀਂ ਦੇਖਿਆ ਹੈਗਾ, ਉਹ ਉਹ ਕੀ ਕੁਛ ਹੋ ਰਿਹਾ?
ਪਹਿਲਾਂ ਚਾਰ ਸਾਲ ਤੱਕ ਤਾਂ ਵਧੀਆ ਸੀ ਜੀ। ਸਾਨੂੰ ਵੀ ਜਦੋਂ ਸੱਤ ਸਾਲ ਬਾਅਦ ਦੇਖਿਆ ਸੀ, ਪਹਿਲਾਂ ਚੌਦਾਂ ਸਾਲਾਂ ਦੀ ਕੁੜੀ ਹੈ ਜੀ, ਸੱਤ ਸਾਲ ਬਾਅਦ ਹੋਇਆ, ਅਸੀਂ ਇੰਨੀ ਖੁਸ਼ੀ ਮਨਾਈ ਵੀ ਸਾਡੇ ਘਰੇ ਬੇਟਾ ਹੋਇਆ ਗਾ।
ਜੀ ਜੀ।
ਫਿਰ ਸੱਤ ਚਾਰ ਸਾਲਾਂ ਬਾਅਦ ਜਦੋਂ ਸਾਨੂੰ ਪਤਾ ਲੱਗਦਾ ਵੀ ਇਹ ਇਹੋ ਜਿਹੀ ਬਿਮਾਰੀ ਦਾ ਸ਼ਿਕਾਰ ਹੈ, ਫਿਰ ਇੱਕ ਮਹੀਨਾ ਅਸੀਂ ਮਸਾਂ ਕੱਢਿਆ ਜਦੋਂ ਸਾਨੂੰ ਇਹ ਬਿਮਾਰੀ ਦਾ ਪਤਾ ਲੱਗਿਆ ਜੀ। ਹੌਲੀ ਹੌਲੀ ਬਸ ਵੀ ਜਦੋਂ ਵੀ ਇਹਦਾ ਜਨਮ ਦਿਨ ਆਉਂਦਾ, ਅਸੀਂ ਸੋਚਦੇ ਹੈਗੇ ਵੀ ਮਤਲਬ ਇਹਦੀ ਉਮਰ ਘੱਟ ਰਹੀ ਹੈ। ਨਹੀਂ ਮਾਂ ਪਿਓ ਨੂੰ ਇੰਨੀ ਖੁਸ਼ੀ ਹੁੰਦੀ ਹੈ ਵੀ ਆਪਣੇ ਬੱਚੇ ਨੇ ਵੀ ਵੱਡਾ ਹੋਵੇ, ਵਿਆਹਾਂਗੇ ਅਸੀਂ, ਐਂ ਕਰਾਂਗੇ।
ਹੂੰ
ਅਤੇ ਅਸੀਂ ਸੋਚਦੇ ਹਾਂ ਵੀ ਇਹਦਾ ਇੱਕ ਸਾਲ ਘੱਟ ਗਿਆ, ਹੋਰ ਘੱਟ ਗਿਆ।
ਹੁਣ ਜਿਹੜੀ ਦਵਾਈ ਚੱਲ ਰਹੀ ਹੈ, ਜਿਹੜੀ ਪੀਜੇ ਦਵਾਈ ਚੱਲ, ਉਹ ਦਵਾਈ ਨਾਲ ਕੋਈ ਅਸਰ ਹੋ ਰਿਹਾ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਉਹ ਦਵਾਈ 'ਚ ਕੀ ਦਿੱਤਾ ਜਾ ਰਿਹਾ ਹੈ ਜਾਂ ਉਹ ਦਵਾਈ ਨਾਲ ਕੀ ਫਰਕ ਪੈ ਰਿਹਾ ਹੈਗਾ? ਮਾੜਾ ਮੋਟਾ ਸਰੀਰਕ ਸਹੀ ਹੋ ਰਿਹਾ ਜਾਂ ਉਹ ਵਾਪਰ ਕੀ ਰਿਹਾ ਅਗਮ ਦੇ ਨਾਲ?
ਨਹੀਂ ਸਰ, ਠੀਕ ਤਾਂ ਨਹੀਂ ਹੋ ਰਿਹਾ, ਸਮਾਂ ਦੀ ਦੁਆ ਜ਼ਿਆਦਾ ਉਹ ਵੀਕ ਹੁੰਦਾ ਜਾ ਰਿਹਾ। ਪਹਿਲਾਂ ਤਾਂ ਮਾੜਾ ਮੋਟਾ ਜਿਹਾ ਜੇ ਤੁਰਦਾ ਸੀ, ਹੁਣ ਤਾਂ ਇਹ ਪੱਬਾਂ 'ਤੇ ਤੁਰਨ ਲੱਗ ਰਿਹਾ ਹੈਗਾ ਜੀ।
ਜੀ।
ਅਤੇ ਹੁਣ ਵੀ ਬਸ ਜਦੋਂ ਵਾਰ ਵਾਰ ਡਿੱਗ ਪਾਉਂਦਾ, ਘੱਟੋ ਘੱਟ ਪੰਜ ਸੱਤ ਵਾਰ ਤਾਂ ਇਹ ਆਟੋਮੈਟਿਕਲੀ ਡਿੱਗ ਪੈਂਦਾ ਜੀ, ਤੁਰਦਾ ਫਿਰਦਾ ਜੀ। ਫਿਰ ਇਹ ਮੇਰਾ ਭਾਣਜਾ ਇਹਦੇ ਜਿੱਡਾ ਜੀ, ਉਹ ਜਦੋਂ ਖੇਡਣ ਜਾਂਦਾ ਹੈਗਾ, ਇਹਨੂੰ ਐਂ ਹੁੰਦਾ ਵੀ ਮੈਂ ਵੀ ਖੇਡਣ ਜਾਵਾਂ। ਫਿਰ ਫਿਰ ਥੋੜ੍ਹਾ ਚਿਰ ਜਾਊਗਾ ਉਹਦੇ ਪਿੱਛੇ, ਫਿਰ ਫਿਰ ਵਾਪਸ ਮੁੜ ਆਉਂਦਾ ਵੀ ਕਹਿੰਦਾ ਮੈਂ ਤਾਂ ਵੀ ਉਹਨਾਂ ਨਾਲ ਨਹੀਂ ਜਾ ਸਕਦਾ ਹੈਗਾ ਜੀ ਉਹ।
ਜਗਤਾਰ ਬਾਈ, ਹੁਣ ਜਿਹੜੀ ਦਵਾਈ ਦਿੱਤੀ ਜਾ ਰਹੀ ਹੈ, ਜਿਹੜੀ ਤੁਸੀਂ ਆਹ ਪੋਸਟ ਪੜ੍ਹੀ ਸੀ ਮੈਂ, ਸਟੀਰੋਇਡ ਦਿੱਤਾ ਜਾ ਰਿਹਾ, ਉਹਦੇ ਨਾਲ ਕੀ ਫਰਕ ਪੈ ਰਿਹਾ?
ਦਵਾਈ ਤਾਂ ਅਸਲ ਦੇ ਵਿੱਚ ਇੰਡੀਆ ਦੇ ਵਿੱਚ ਤਾਂ ਕੋਈ ਨਹੀਂ, ਇਹਨੂੰ ਸਪਲੀਮੈਂਟ ਹੀ ਦਿੱਤੇ ਜਾ ਰਹੇ ਨੇ ਜੀ। ਹੁਣ ਤੱਕ ਚਾਰ ਸਾਲ ਹੋ ਗਏ ਜੀ। ਵਿਟਾਮਿਨ ਡੀ ਦੀਆਂ ਗੋਲੀਆਂ ਦੇ ਦਿੱਤੀਆਂ ਜਾਂਦੀਆਂ ਨੇ ਜੀ, ਜਾਂ ਬਸ ਇੱਕ ਸਟੀਰੋਇਡ ਦਿੱਤਾ ਜਾਂਦਾ ਜੀ। ਸਟੀਰੋਇਡ ਨਾਲ ਜਿੱਦਾਂ ਜਿੱਦਾਂ ਅਸੀਂ ਜਾਂਦੇ ਹਾਂ, ਹਰ ਇੱਕ ਵਾਰ ਸਟੀਰੋਇਡ ਦੀ ਮਾਤਰਾ ਵਧਾ ਦਿੱਤੀ ਜਾਂਦੀ ਹੈ ਜੀ। ਜਦੋਂ ਸਟੀਰੋਇਡ ਦੀ ਮਾਤਰਾ ਵੱਧਦੀ ਹੈ ਜੀ, ਤਾਂ ਇਹਦੇ ਸਿੱਧਾ ਦਿਲ ਅਤੇ ਫੇਫੜਿਆਂ ਨੂੰ ਉਹ ਇਫੈਕਟ ਕਰਦੀ ਹੈ ਜੀ। ਇਸੇ ਕਰਕੇ ਡਾਕਟਰ ਕਹਿੰਦੇ ਆ ਕਿ ਜੋ ਇਹਦੀ ਲਾਈਫ ਆ ਉਹ ਸੋਲਾਂ ਤੋਂ ਅਠਾਰਾਂ ਸਾਲ ਹੈ।
ਹੂੰ
ਦਵਾਈ ਹੋਰ ਕੋਈ ਨਹੀਂ ਹੈ ਕਿਤੇ, ਇਲਾਜ ਕੋਈ ਨਹੀਂ ਇੰਡੀਆ ਦੇ ਵਿੱਚ ਜੀ ਇਹਦਾ, ਬਸ ਇਕੱਲੇ ਸਪਲੀਮੈਂਟ ਦਿੱਤੇ ਜਾ ਰਹੇ ਨੇ ਜੀ।
ਉਹ ਟੀਕਾ ਲਵਾਉਣ ਦੇ ਲਈ dubai ਜਾਣਾ ਪਊਗਾ, ਅਮਰੀਕਾ ਜਾਣਾ ਪਊ, ਕਿੱਥੇ ਜਾਣਾ ਪਊਗਾ ਅਤੇ ਜਾਂ ਉਹ ਟੀਕਾ ਇੱਧਰ ਆਊਗਾ? ਕੀ ਟਰੀਟਮੈਂਟ ਹੈ ਉਹਦਾ? ਉਹਦਾ ਤੁਹਾਨੂੰ ਕੋਈ ਪ੍ਰੂਫ ਆਇਆ ਵੀ ਹਾਂ ਇਹਦਾ ਬੱਚੇ ਦਾ ਇਲਾਜ ਸੰਭਵ ਹੈ?
ਹਾਂਜੀ, ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਇਲਾਜ ਸੀਗਾ, ਅਸੀਂ ਬਹੁਤ ਟਰਾਈ ਕੀਤਾ, ਪਰ ਉੱਥੇ ਸਾਡੀ ਕੋਈ ਬੱਸ ਨਹੀਂ ਚੱਲੀ ਅਤੇ ਨਾ ਹੀ ਸਾਨੂੰ ਕੋਈ ਇੱਕ ਕੋਈ ਉੱਥੋਂ ਪ੍ਰੂਫ ਮਿਲਿਆ, ਨਾ ਹੀ ਸਾਡਾ ਕੋਈ ਇੰਨਾ ਕਮਿਊਨੀਕੇਟ ਹੋਇਆ।
ਪਰ ਹੁਣ ਇੱਕ ਮੇਰੇ ਰਿਸ਼ਤੇਦਾਰ ਨੇ ਜੀ, ਉਹ ਯੂਰਪ ਦੇ ਵਿੱਚ ਰਹਿੰਦੇ ਆ, ਤਾਂ ਉਹਨਾਂ ਨੇ ਇਹ ਉਹਨਾਂ ਦੇ ਥਰੂ ਹੀ ਇਹ ਪੋਸੀਬਲ ਹੋਇਆ ਜੀ। ਉਹ dubai ਅਕਸਰ ਜਾਂਦੇ ਰਹਿੰਦੇ ਆ ਜੀ, ਉਹਨਾਂ ਨੇ ਉੱਥੋਂ ਪ੍ਰੋਪਰ ਡਾਕਟਰਾਂ ਨਾਲ ਗੱਲਬਾਤ ਕੀਤੀ ਅਤੇ ਉੱਥੇ ਇੱਕ ਪ੍ਰੋਪਰ ਐਸਟੀਮੇਟ ਲੈਟਰ ਲੈ ਕੇ ਆਏ ਨੇ ਕਿ ਉਹਦੇ ਖਰਚ ਕਿੰਨਾ ਆਉਣਾ ਅਤੇ ਕਿੱਦਾਂ ਕਿੱਦਾਂ ਹੋਣਾ। ਉਹ ਜਿੱਦਾਂ ਜਿੱਦਾਂ ਜਿਸ ਤਰ੍ਹਾਂ ਉਸ ਐਸਟੀਮੇਟ ਦੇ ਵਿੱਚ ਲੈਟਰ ਦੇ ਵਿੱਚ ਲਿਖਿਆ ਕਿ ਸਾਨੂੰ ਪੂਰਾ ਅਠਾਸੀ ਦਿਨ dubai ਦੇ ਵਿੱਚ ਰਹਿਣਾ ਪਊਗਾ ਜੀ, ਅਤੇ dubai ਦੇ ਵਿੱਚ ਹੀ ਇਹਨਾਂ ਦਾ ਇਲਾਜ ਚੱਲਣਾ ਜੀ।
ਜੀ।
ਉਹਦੀ ਟੋਟਲ ਜੋ ਕੋਸਟ ਆ ਜੀ, ਆਪਾਂ ਡਾਲਰਾਂ 'ਚ ਕਰੀਏ ਤਾਂ ਉਨੱਤੀ ਸੌ ਮਿਲੀਅਨ ਹੈ ਜੀ। ਜੇ ਦਿਨਾਰਾਂ ਦੇ ਵਿੱਚ ਗੱਲ ਕਰੀਏ ਤਾਂ ਇੱਕ ਕਰੋੜ ਚਾਰ ਲੱਖ ਤਿੰਨ ਹਜ਼ਾਰ ਦਿਨਾਰ ਬਣਦੇ ਆ, ਅਤੇ ਜੇ ਆਪਾਂ ਆਪਣੀ ਭਾਰਤੀ ਕਰੰਸੀ ਦੀ ਗੱਲ ਕਰਦੇ ਹਾਂ ਤਾਂ ਉਹ ਟੋਟਲ ਪੱਚੀ ਕਰੋੜ ਦੇ ਲਗਭਗ ਅਮਾਊਂਟ ਬਣਦੀ ਹੈ ਜੀ।
ਜੀ। ਅਗਮ ਹੁਣ ਖਾਣ ਪੀਣ 'ਚ ਕਿਵੇਂ ਹੈ, ਜਾਂ ਜਿਹੜਾ ਖਾਣ ਪੀਣ ਉਹ ਕੀ ਚੱਲ ਰਿਹਾ?
ਪਹਿਲਾਂ ਤਾਂ ਵਧੀਆ ਖਾਂਦਾ ਸੀਗਾ, ਹੁਣ ਤਾਂ ਬਸ ਇੱਕ ਰੋਟੀ 'ਤੇ ਆ ਰਿਹਾ ਜੀ। ਸੁਬਾਹ ਇੱਕ ਰੋਟੀ ਖਾਂਦਾ ਜੀ, ਸਕੂਲ 'ਚ ਪਾ ਦਿੰਦੇ ਹਾਂ, ਜੇ ਤਾਂ ਜੀਅ ਕਰਦਾ ਖਾ ਲਿਆਉਂਦਾ ਹੈਗਾ, ਨਹੀਂ ਮੋੜ ਲਿਆਉਂਦਾ। ਸ਼ਾਮ ਨੂੰ ਵੀ ਇੱਕ ਰੋਟੀ ਖਾਂਦਾ ਬਸ, ਫਰੂਟ ਇਹ ਕੁਛ ਵੀ ਨਹੀਂ ਖਾਂਦਾ ਜੀ।
ਹੂੰ। ਕੋਈ ਸਮਾਜ ਸੇਵੀ ਸੰਸਥਾ ਹੁਣ ਤੱਕ ਕਿੰਨੇ ਰੁਪਏ ਇਕੱਠੇ ਹੋ ਚੁੱਕੇ ਨੇਗੇ?
ਸਮਾਜ ਸੇਵੀ ਸੰਸਥਾ ਜਿੱਥੋਂ ਤੱਕ ਗੱਲ ਹੈ, ਅਸੀਂ ਪੋਸਟਾਂ ਸ਼ੇਅਰ ਕਰ ਰਹੇ ਹਾਂ ਜੀ, ਬਹੁਤੇ ਸਾਡੇ ਨਾਲ ਕੰਟੈਕਟ ਕਰ ਵੀ ਰਹੇ ਨੇ। ਜਿੱਥੋਂ ਤੱਕ ਅਸੀਂ ਵੀ ਪੱਚੀ ਕਰੋੜ ਰੁਪਈਆ ਇਕੱਠਾ ਕਰਨ ਦਾ, ਤਾਂ ਅਸੀਂ ਇੱਕ ਇੰਡੀਆ ਲੈਵਲ ਦੇ ਉੱਪਰ ਇੱਕ ਇੰਪੈਕਟ ਗੁਰੂ ਪਬਲਿਕ, ਮਤਲਬ ਵੀ ਲੋਕਾਂ ਤੋਂ ਪੈਸਾ ਇਕੱਠਾ ਕਰਦੇ ਆ ਜੀ, ਉਹ ਕਰਾਊਡ funding ਕਹਿ ਦਿੰਦੇ ਆ ਉਹਨਾਂ ਨੂੰ। ਅਸੀਂ ਰਜਿਸਟਰਡ ਹੋਏ ਸੀ ਜੀ, ਅਤੇ ਜੇ ਉੱਥੇ ਤੱਕ ਗੱਲ ਕਰੀਏ, ਅੱਜ ਤੱਕ ਪੰਜ ਦਿਨ ਹੋ ਗਿਆ ਜੀ, ਉੱਥੇ ਦੋ ਲੱਖ ਤੀਹ ਹਜ਼ਾਰ ਰੁਪਈਆ ਇਕੱਠਾ ਹੋਇਆ, ਜਿਹਦੇ ਵਿੱਚੋਂ ਜ਼ਿਆਦਾਤਰ ਆਪਣੇ ਜਾਣ ਪਛਾਣ ਦੇ ਲੋਕਾਂ ਦੇ ਪੈਸੇ ਆ ਜੀ।
ਹੂੰ।
ਅਤੇ ਜੇ ਦੇਖੀਏ ਤਾਂ ਜ਼ਿਆਦਾ ਕੋਈ ਉੱਥੇ ਸਾਨੂੰ ਰਿਸਪੋਂਸ ਨਹੀਂ ਮਿਲ ਰਿਹਾ ਜੀ।
ਲੋਕਲ ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਨਾਲ ਕਿਸੇ ਰਾਬਤਾ ਹੋਇਆ ਜਾਂ ਕਿਸੇ ਨੇ ਕੀਤਾ?
ਨਹੀਂ, ਹਾਲੇ ਤੱਕ ਸਾਡਾ ਕਿਸੇ ਲੋਕਲ ਸੰਸਥਾ ਨਾਲ ਰਾਬਤਾ ਤਾਂ ਨਹੀਂ ਹੋਇਆ, ਨਾ ਹੀ ਕਿਸੇ ਨੇ ਕੀਤਾ ਜੀ। ਪਰ ਸਾਨੂੰ ਬਹੁਤੇ ਬੰਦਿਆਂ ਨੇ ਕਿਹਾ ਕਿ ਉਸ ਨੂੰ ਮਿਲ ਲਓ, ਉਸ ਨੂੰ ਮਿਲ ਲਓ। ਤਾਂ ਹੁਣ ਸਾਡਾ ਆਰੰਭ ਹੈ ਜੀ, ਅਸੀਂ ਕੋਸ਼ਿਸ਼ ਕਰਾਂਗੇ, ਦਰ ਦਰ 'ਤੇ ਜਾਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਤਾਂ ਪੈਸੇ ਇਕੱਠੇ ਕਰਨੇ ਆ ਜੀ।
ਇਲਾਜ ਕਦੋਂ ਤੱਕ ਹੈ? ਆਪਣੇ ਕੋਲੇ ਸਮਾਂ ਮਿੱਥਿਆ ਹੋਇਆ, ਕਿੰਨੇ ਸਮੇਂ ਤੱਕ ਆਪਾਂ ਨੂੰ ਪੱਚੀ ਕਰੋੜ ਰੁਪਏ ਚਾਹੀਦਾ?
ਜਿਸ ਤੱਕ ਇਹ dubai ਦਾ ਐਸਟੀਮੇਟ ਲੈਟਰ ਇਹਦੇ ਵਿੱਚ ਲਿਖਿਆ ਜੀ, ਛੇ ਮਹੀਨਿਆਂ ਦੇ ਅੰਦਰ ਅੰਦਰ ਜੋ ਕੋਸਟ ਹੈ ਇਹੀ ਰਹਿਣੀ ਹੈ ਜੀ। ਛੇ ਮਹੀਨਿਆਂ ਤੱਕ ਆਪਾਂ ਇਹ ਸਾਰੇ ਪੈਸੇ ਇਕੱਠੇ ਕਰਨੇ ਆ ਜੀ, ਅਤੇ ਉਹ ਤੋਂ ਬਾਅਦ ਫਿਰ ਨਹੀਂ ਸਾਰਾ ਪ੍ਰੋਸੈਸ ਇਹ ਆਪਾਂ ਨੂੰ ਦੁਬਾਰਾ ਕਰਨਾ ਪੈਣਾ ਜੀ।
ਮਤਲਬ
ਮਤਲਬ ਦੁਬਾਰਾ ਪਹੁੰਚ ਕਰਨੀ ਪਊਗੀ ਵੀ ਹੁਣ ਸਾਡੇ ਕਿੰਨੇ ਪੈਸੇ ਲੱਗਣਗੇ ਜੀ, ਹੁਣ ਇੱਥੇ ਇਲਾਜ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਇਹ ਇੱਕ ਉਹਨਾਂ ਨੇ ਉਧਾਰੀ ਦੇ ਤੌਰ 'ਤੇ ਅਮਰੀਕਾ ਤੋਂ ਲਿਆ ਹੋਇਆ ਜੀ, ਉਹ ਡਾਕਟਰ ਉੱਥੇ dubai ਦੇ ਵਿੱਚ ਜੋ ਆਉਂਦੇ ਨੇ ਜੀ।
ਮਤਲਬ ਹੁਣ ਦਸੰਬਰ ਦਾ ਮਹੀਨਾ ਹੈ, ਆਪਾਂ ਨੂੰ ਆਪਣੇ ਕੋਲੇ ਅਪ੍ਰੈਲ ਮਈ ਦਾ ਤੱਕ ਦਾ ਸਮਾਂ ਹੈ। ਅਪ੍ਰੈਲ ਤੋਂ ਪਹਿਲਾਂ ਪਹਿਲਾਂ ਮਈ ਦਾ ਛੱਡ ਦਈਏ ਆਪਾਂ, ਆਪਣੇ ਕੋਲ ਚਾਰ ਮਹੀਨੇ ਨੇ ਮੇਨ ਤਾਂ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਇਹਨਾਂ ਚਾਰ ਮਹੀਨਿਆਂ 'ਚ ਪੱਚੀ ਕਰੋੜ ਰੁਪਇਆ ਇਕੱਠਾ ਕਰਨਾ ਹੈ।
ਹਾਂਜੀ, ਚਾਰ ਚਾਰ ਮਹੀਨਿਆਂ ਦੇ ਵਿੱਚ ਹੀ, ਕਿਉਂਕਿ ਤਿੰਨ ਅਠਾਸੀ ਦਿਨ ਤਾਂ ਆਪਾਂ ਨੂੰ ਉਹਦੇ ਇਲਾਜ 'ਤੇ ਵੀ ਲੱਗਣੇ ਆ, ਤਿੰਨ ਚਾਰ ਮਹੀਨੇ ਹੀ ਆ ਆਪਣੇ ਕੋਲੇ ਜੇ ਆਪਾਂ ਸਿੱਧਾ ਆਪਾਂ ਸੋਚੀਏ ਜੀ।
ਹੂੰ। ਦੇਸਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਓ, ਤੁਸੀਂ agampreet ਨੂੰ ਤੁਰਦਿਆਂ ਦੇਖਦੇ ਹੋ, ਲਿਟਦੇ ਦੇਖ ਰਹੇ ਹੋ, ਪਰ agampreet ਖੇਡਣਾ ਚਾਹੁੰਦਾ ਹੈ। agampreet ਆਪਣੇ ਦੋਸਤਾਂ ਵਾਂਗ ਸਕੂਲ ਜਾਣਾ ਚਾਹੁੰਦਾ ਹੈ, ਭੱਜਣਾ ਚਾਹੁੰਦਾ ਹੈ। ਤੁਹਾਡੇ ਅੱਗੇ ਬੇਨਤੀ ਕੀਤੀ ਹੈ, ਤੁਸੀਂ ਸਭ ਕੁਝ ਕਰ ਸਕਦੇ ਹੋ। ਤੁਸੀਂ ਬਹੁਤ ਸਾਰੇ ਲੋਕਾਂ ਦੀ ਜਾਨ ਬਚਾਈ ਹੈ। ਤੁਸੀਂ ਤੁਹਾਡਾ ਇੱਕ ਇੱਕ ਸ਼ੇਅਰ agampreet ਦੀ ਜ਼ਿੰਦਗੀ ਬਚਾ ਸਕਦਾ ਹੈ। ਜਿੱਥੋਂ ਤੱਕ ਹੋ ਸਕਦਾ ਹੈ ਵੱਧ ਤੋਂ ਵੱਧ ਆਪਣੇ ਆਲੇ ਦੁਆਲੇ ਦੇ ਲੋਕਾਂ ਤੱਕ, ਜਿਹੜੇ ਲੋਕ ਵੱਡੇ ਪੱਧਰ ਤੇ ਮਦਦ ਕਰ ਸਕਦੇ ਨੇ। ਪੱਚੀ ਕਰੋੜ ਦੀ ਰਕਮ, ਮਹੀਨੇ ਚਾਰ ਨੇ ਆਪਣੇ ਕੋਲੇ। ਇਹਨਾਂ ਚਾਰ ਮਹੀਨਿਆਂ ਦੇ ਵਿੱਚ agampreet ਜਦੋਂ ਸਹੀ ਹੋ ਕੇ ਆਊਗਾ, ਜਦੋਂ ਹੱਸਦਾ ਖੇਡਦਾ agampreet, ਫਿਰ ਅਸੀਂ ਦੁਆ ਕਰਦੇ ਹਾਂ, ਤੁਸੀਂ ਵੀ ਦੁਆ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਉਹ ਸਮਾਂ ਆਵੇ ਜਦੋਂ agampreet ਦੀ ਆਪਾਂ ਮੁਲਾਕਾਤ ਇਸ ਤਰੀਕੇ ਨਾਲ ਕਰੀਏ ਕਿ agampreet ਠੀਕ ਹੋ ਗਿਆ। agampreet ਨਾਲ ਗੱਲ ਕਰਦੇ ਹਾਂ। agampreet, ਕਿਵੇਂ ਆ?
ਠੀਕ ਆ।
ਦਵਾਈ ਦਵਾ ਕੇ ਲੱਗੀ ਤੈਨੂੰ? ਹੈਂ, ਟੀਕਾ ਲਵਾ ਦਈਏ, ਫਿਰ ਠੀਕ ਹੋ ਜਾਏਗਾ ਤੂੰ।
ਹਾਂ।
ਹੈਂ, ਚੱਲੀਏ ਆਪਾਂ dubai. ਅੱਠ ਕੁ ਸਾਲਾਂ ਦਾ agampreet ਤੇ ਉਹਦੀ ਮਾਤਾ ਕਮਲਦੀਪ ਕੌਰ, ਪਿਤਾ ਜਗਤਾਰ ਸਿੰਘ। ਅਸੀਂ ਬੇਨਤੀ ਕਰ ਰਹੇ ਹਾਂ, ਸਕਰੀਨ ਦੇ ਉੱਤੇ agampreet ਦੇ ਮਾਤਾ ਪਿਤਾ ਦਾ ਖਾਤਾ ਚੱਲ ਰਿਹਾ ਹੈ, ਸੰਪਰਕ ਨੰਬਰ ਚੱਲ ਰਿਹਾ ਹੈ। ਤੁਹਾਡੇ ਇਰਦ ਗਿਰਦ ਬਹੁਤ ਲੋਕ ਦਾਨੀ ਸੱਜਣ ਹੋਣਗੇ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਹੋਣਗੇ। ਇਹ ਵੀਡੀਓ ਹਰ ਬੰਦੇ ਤੱਕ ਪਹੁੰਚਣੀ ਚਾਹੀਦੀ ਹੈ। ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇਹ ਵੀਡੀਓ ਪਹੁੰਚਦੀ ਕਰੋਗੇ। ਉਮੀਦ ਕਰਦੇ ਹਾਂ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਜੁੜੇ ਰਹੋ sirlekh ਦੇ ਨਾਲ।